ਜੇ ਮੰਨ ਲਓ ਤੁਹਾਨੂੰ ਫਰੀਦਕੋਟ ਦੇ ਲੋਕ ਐਮਪੀ ਬਣਾ ਕੇ ਭੇਜਦੇ ਆ, ਜਦੋਂ ਤੁਸੀਂ ਆਪਦੇ ਫਿਲਮਾਂ ਦੇ ਸ਼ੂਟ ਕਰੋਗੇ, ਉਦੋਂ ਇਸ ਦੇ ਇਹਨਾਂ ਦੇ ਨਾਲ ਕਿਸ ਤਰੀਕੇ ਦਾ ਵਤੀਰਾ ਹੋਊਗਾ, ਭਰਾਵਾਂ ਵਰਗਾ ਕਿ ਬਤੌਰ ਐਮਪੀ?
ਹਾਂਜੀ, ਨਹੀਂ ਨਹੀਂ, ਦੇਖੋ ਜੀ, ਭਰਾ ਤਾਂ ਭਰਾ ਹੀ ਹੁੰਦੇ ਆ, ਆਉਂਦੇ ਤਾਂ ਆਉਂਦੇ ਜਾਂਦੇ ਰਹਿੰਦੇ ਹੁੰਦੇ ਆ, ਪਰ ਭਰਾ ਭਰਾ ਹੀ ਰਹਿੰਦੇ ਹੁੰਦੇ ਆ।
ਪੰਦਰਾਂ ਸੌ ਪਿੰਡ ਨੇ ਆਪਣੇ ਇਲਾਕੇ ਦੇ ਵਿੱਚ, ਇਕੱਲੇ Karamjit Anmol ਇਹੋ ਜਿਹੇ ਉਮੀਦਵਾਰ ਨੇ ਜਿਨ੍ਹਾਂ ਨੇ ਘੱਟੋ ਘੱਟ ਮੇਰੇ ਹਿਸਾਬ ਦੇ ਨਾਲ ਅੱਜ ਦੀ ਡੇਟ ਦੇ ਵਿੱਚ ਬਾਰਾਂ ਸੌ, ਗਿਆਰਾਂ ਬਾਰਾਂ ਸੌ ਪਿੰਡ ਕੰਪਲੀਟ ਕਰਤਾ ਹੋਣਾ। ਜਿੱਥੇ ਜਿੱਥੇ ਵੀ ਝਾੜੂ ਪਹੁੰਚ ਗਿਆ, ਆਮ ਆਦਮੀ ਪਾਰਟੀ ਦਾ ਚੋਣ ਨਿਸ਼ਾਨ ਪਹੁੰਚ ਗਿਆ, ਕੇਜਰੀਵਾਲ, Bhagwant Mann ਪਹੁੰਚ ਗਏ, ਉੱਥੇ ਚਾਹੇ ਮੂਹਰੇ ਭਾਜਪਾ ਆ ਜੇ, ਚਾਹੇ ਅਕਾਲੀ ਆ ਜਾਣ, ਕੋਈ ਮਰਜ਼ੀ ਆ ਜਾਣ, ਸਾਰੇ ਸਾਫ਼ ਹੀ ਸਾਫ਼ ਨੇ।
ਤੋਂ ਬਹੁਤ ਲੋਕੀ ਇਸ ਗੱਲ ਤੋਂ ਉਤਸ਼ਾਹਤ ਹੈ। ਕਿਸਾਨ ਪਾਣੀ ਤੋਂ ਖੁਸ਼ ਹੈ, ਹਰ ਘਰ ਬਿਜਲੀ ਤੋਂ ਖੁਸ਼ ਹੈ, ਬੱਚੇ ਸਕੂਲਾਂ ਤੋਂ ਖੁਸ਼ ਹੈ, ਮਰੀਜ਼ ਹਸਪਤਾਲਾਂ ਤੋਂ ਖੁਸ਼ ਹੈ।
ਅੱਜ ਆਮ ਆਦਮੀ ਪਾਰਟੀ ਦੇ Karamjit Anmol ਵੱਲੋਂ ਨਾਮਜ਼ਦਗੀ ਪੱਤਰ ਦਾਖਲ ਕਰਨੇ ਨੇ, ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਜਿਹੜਾ ਕੋਟ ਕਪੂਰੇ ਤੋਂ ਜਿਹੜਾ ਇਹ ਰੋਡ ਸ਼ੋਅ ਸ਼ੁਰੂ ਹੋਇਆ ਹੈ ਤਾਂ ਫਰੀਦਕੋਟ ਦੇ ਵਿੱਚ ਪਹੁੰਚਿਆ ਹੈ। ਤਾਂ ਦੇਖ ਸਕਦੇ ਹੋ ਤੁਸੀਂ, ਅੱਜ ਕਰਮਜੀਤ ਸਿੰਘ ਅਨਮੋਲ ਦੇ ਨਾਲ ਤਮਾਮ ਹਲਕਿਆਂ ਦੇ ਲੀਡਰਸ਼ਿਪ ਹੈ, ਐਮਐਲਏ ਉਹਨਾਂ ਦੇ ਨਾਲ ਹੈ, ਤੇ ਸਭ ਤੋਂ ਵੱਡੀ ਗੱਲ ਹੈ ਕਿ ਅੱਜ ਪ੍ਰਸਿੱਧ ਕਲਾਕਾਰ ਨੇ ਗਿੱਪੀ ਗਰੇਵਾਲ, ਬਿੰਨੂ ਢਿੱਲੋਂ, ਉਹ ਵੀ ਅੱਜ ਉਹਨਾਂ ਦੇ ਨਾਲ ਮੌਜੂਦ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਫਰੀਦਕੋਟ ਦੀਆਂ। ਤਾਂ ਫਰੀਦਕੋਟ ਦੇ ਵਿੱਚ ਅੱਜ Karamjit Anmol ਵੱਲੋਂ ਜੋ ਆਮ ਆਦਮੀ ਪਾਰਟੀ ਦੇ ਉਮੀਦਵਾਰ ਆ, ਉਹਨਾਂ ਵੱਲੋਂ ਜਿਹੜਾ ਨਾਮਜ਼ਦਗੀ ਪੱਤਰ ਦਾਖਲ ਕੀਤੇ ਜਾਣੇ ਨੇ, ਤਾਂ ਅੱਜ ਉਹ ਫਰੀਦਕੋਟ ਦੇ ਵਿੱਚ ਪਹੁੰਚਿਆ। ਕੋਟ ਕਪੂਰੇ ਦੇ ਉੱਤੋਂ ਜਿਹੜਾ ਇਹਨਾਂ ਦਾ ਰੋਡ ਸ਼ੋਅ ਸ਼ੁਰੂ ਹੋਇਆ ਤਾਂ ਫਰੀਦਕੋਟ ਦੇ ਵਿੱਚ ਪਹੁੰਚ ਚੁੱਕਿਆ ਹੈ। ਫਰੀਦਕੋਟ ਦੇ ਵਿੱਚ ਅੱਜ ਦੇਖ ਸਕਦੇ ਹੋ ਤੁਸੀਂ ਜਿਹੜੇ ਤਮਾਮ ਲੀਡਰਸ਼ਿਪ ਨਾਲ Karamjit Anmol ਹੈਗੇ ਆ, ਗਿੱਪੀ ਗਰੇਵਾਲ ਹੈ, ਤਮਾਮ ਲੀਡਰਸ਼ਿਪ ਨਾਲ ਹੈ, ਸਾਰੇ ਮੌਜੂਦ ਨੇ। ਤਾਂ ਦੇਖ ਸਕਦੇ ਹੋ ਸਿੱਧਾ ਉਹ ਜਿਹੜਾ ਦਰਸ਼ਕਾਂ ਨੂੰ ਜਿਹੜਾ ਉਹ ਪ੍ਰੋਪਰ ਤਰੀਕੇ ਦੇ ਨਾਲ ਸਲਾਮ ਕਰ ਰਹੇ ਨੇ। ਤਮਾਮ ਲੀਡਰਸ਼ਿਪ ਅੱਜ ਜਿਹੜਾ ਮੌਜੂਦ ਹੈ। ਤਾਂ ਇਸ ਤੋਂ ਬਾਅਦ ਜਿਹੜਾ ਪਹਿਲਾਂ ਨਾਮਜ਼ਦਗੀ ਪੱਤਰ ਇਹਨਾਂ ਵੱਲੋਂ ਦਾਖਲ ਕੀਤੇ ਜਾਣਗੇ। ਤਾਂ ਦੇਖੋ ਤੁਸੀਂ, ਫੁੱਲਾਂ ਦੇ ਨਾਲ ਸਨਮਾਨ ਇਹਨਾਂ ਦਾ ਕੀਤਾ ਜਾ ਰਿਹਾ ਹੈ ਫਰੀਦਕੋਟ ਦੇ ਵਿੱਚ। ਤਸਵੀਰਾਂ ਤੋਂ ਦੇਖ ਸਕਦੇ ਹੋ ਤੁਸੀਂ, ਤਾਂ ਫੁੱਲਾਂ ਦੇ ਨਾਲ ਜਿਹੜਾ ਮਾਣ ਸਨਮਾਨ ਜਿਹੜਾ ਫਰੀਦਕੋਟ ਦੇ ਜਿਹੜਾ ਲੋਕਾਂ ਵੱਲੋਂ ਕੀਤਾ ਜਾ ਰਿਹਾ ਹੈ। ਤਾਂ ਇਹ ਫਰੀਦਕੋਟ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਤੁਸੀਂ, ਜਿਹੜੇ ਤਮਾਮ ਲੀਡਰਸ਼ਿਪ ਨੌ ਵਿਧਾਨ ਸਭਾ ਹਲਕਿਆਂ ਦੇ ਜਿੰਨੇ ਐਮਐਲਏ ਦੇ ਨੇ, ਉਹ ਨਾਲ ਇਹਨਾਂ ਦੇ ਮੌਜੂਦ ਨੇ। ਤਾਂ ਜਿਹੜੇ ਮੁੱਖ ਕਲਾਕਾਰ ਨੇ ਗਿੱਪੀ ਗਰੇਵਾਲ, ਬੀਨੂ ਢਿੱਲੋਂ, ਤਾਂ ਉਹ ਵੀ ਅੱਜ ਇਹਨਾਂ ਦੇ ਨਾਲ ਮੌਜੂਦ ਨੇ। ਤਾਂ ਇਸ ਤੋਂ ਬਾਅਦ ਸਿੱਧਾ ਇਹਨਾਂ ਨੇ ਜੋ ਆਪਣੇ ਕਾਗਜ਼ ਭਰਨੇ ਹੈ, ਨੋਮੀਨੇਸ਼ਨ ਫਾਈਲ ਕਰਨੀ ਹੈ, ਤਾਂ ਉਸ ਤੋਂ ਬਾਅਦ ਦਾਣਾ ਮੰਡੀ ਦੇ ਵਿੱਚ ਵੀ ਇੱਕ ਜਿਹੜਾ ਇਹਨਾਂ ਵੱਲੋਂ ਸਮਾਗਮ ਰੱਖਿਆ ਗਿਆ ਹੈ। ਤਾਂ ਗੱਲਬਾਤ ਆਪਾਂ ਕਰਾਂਗੇ Karamjit Anmol ਦੇ ਨਾਲ, ਤਮਾਮ ਲੀਡਰਸ਼ਿਪ ਦੇ ਨਾਲ, ਐਮਐਲਏ ਦੇ ਨਾਲ। ਕੋਸ਼ਿਸ਼ ਕਰਾਂਗੇ ਇਹਨਾਂ ਕਲਾਕਾਰਾਂ ਦੇ ਨਾਲ ਵੀ ਗੱਲਬਾਤ ਕਰਨ ਦੀ, ਇਹਨਾਂ ਦਾ ਕੀ ਕਹਿਣਾ ਹੈ। ਬਿੰਨੂ ਜੀ, ਕਿਸ ਤਰੀਕੇ ਦਾ ਰਿਹਾ ਅੱਜ ਦਾ?
ਬੜਾ ਵਧੀਆ ਜੀ, ਬਹੁਤ ਵਧੀਆ। ਵਾਹਿਗੁਰੂ ਦੀ ਵਾਹਿਗੁਰੂ ਦੀ ਕਿਰਪਾ, ਇਹ ਗੁਰੂ ਮਹਾਰਾਜ ਦੀ ਕਿਰਪਾ ਹੁੰਦੀ ਹੈ। ਕਹਿੰਦੇ ਸਾਹਿਬ ਹੱਥ ਵਡਿਆਈਆਂ। ਇੰਨਾ ਪਿਆਰ, ਇੰਨੀ ਮੁਹੱਬਤ ਲੋਕਾਂ ਦੇ ਵਿੱਚ ਅੱਖਾਂ ਵਿੱਚ ਦੇਖ ਕੇ ਮਾਤਾਵਾਂ ਜੱਫੀਆਂ ਪਾਉਂਦੀਆਂ ਨੇ ਹੈ, ਸਤਿਕਾਰ ਨਾਲ ਫੁੱਲ ਸਿੱਟਦੀਆਂ ਨੇ, ਉੱਤੋਂ ਫੁੱਲਾਂ ਦੀ ਵਰਖਾ ਕਰਦੇ ਨੇ, ਆਸ਼ੀਰਵਾਦ ਦਿੰਦੀਆਂ ਨੇ ਸਿਰ ਤੇ ਹੱਥ ਰੱਖ ਕੇ। ਉਹ ਵਾਹਿਗੁਰੂ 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 ਜਾਣੀ ਦੀ ਸਿਰ ਝੁਕਦਾ ਸਾਰਿਆਂ ਮੂਹਰੇ। ਇਹੀ ਮੁਹੱਬਤ ਮੈਂ ਕਹਿੰਦਾ ਇਹਦਾ ਮੁੱਲ ਕਦੇ ਨਹੀਂ ਮੋੜ ਸਕਦੇ, ਜ਼ਿੰਦਗੀ 'ਚ ਕਦੇ ਨਹੀਂ ਮੋੜ ਸਕਦੇ। ਸੋ Karamjit Anmol ਬਹੁਤ ਲੱਕੀ ਹੈ ਔਰ ਬਲੈਸਡ ਹਾਂ ਅਸੀਂ, ਵਾਹਿਗੁਰੂ ਦੀ ਕਿਰਪਾ ਵੀ ਇੰਨਾ ਇੰਨੀ ਵਧੀਆ ਸੀਟ ਇੱਥੋਂ ਮਿਲੀ ਹੈ ਔਰ ਆਪ ਸਭ ਦਾ ਆਸ਼ੀਰਵਾਦ। ਔਰ ਮੈਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਵੀ ਸਭ ਤੋਂ ਵੱਡੇ ਫਰਕ ਨਾਲ ਇਹ ਫਰੀਦਕੋਟ ਵਾਲੀ ਸੀਟ ਜਿੱਤੀ ਹੈ।
ਨਹੀਂ, ਜਦੋਂ ਸ਼ੂਟ ਤੇ ਹੋਵੋਗੇ ਉਦੋਂ ਗੱਲ ਕਿਵੇਂ ਕਰਿਆ ਕਰੋਗੇ? ਐਮਪੀ ਸਾਹਿਬ ਕਿਹਾ ਕਰੋਗੇ ਕਿ
ਜੇ ਜੇ ਭਰਾ ਤਾਂ ਭਰਾ ਹੀ ਹੈ ਜੀ, ਜੱਫੀਆਂ ਪਾਵਾਂਗੇ ਜੀ, ਕਿ ਨਾਲ ਭਰਾ ਤਾਂ ਉਵੇਂ ਹੀ ਬੁਲਾਵਾਂਗੇ ਜੀ, ਹੈ ਨਾ ਸਤਿਕਾਰ, ਪਰ ਇੱਕ ਅਹੁਦੇ ਦਾ ਸਤਿਕਾਰ ਜ਼ਰੂਰ ਜ਼ਰੂਰ ਹੈ ਜੀ। ਦੇਖੋ, ਬੁਲਾਉਣ ਬੁਲਾਉਣ ਦਾ ਫਰਕ ਨਹੀਂ ਹੁੰਦਾ, ਗੱਲ ਤਾਂ ਇਹ ਹੁੰਦੀ ਹੈ ਵੀ ਉਦੋਂ ਬਾਹਰ ਜਿਹੜਾ ਲੋਕਾਂ 'ਚ ਵਿਚਰਨਾ, ਲੋਕਾਂ ਦੇ ਕੰਮ ਨੇ, ਉਹ ਇਮਾਨਦਾਰੀ ਨਾਲ ਤੇ ਵਧੀਆ ਤਰੀਕੇ ਨਾਲ ਹੋਣ।
ਅਨਮੋਲ ਜੀ ਅੱਜ ਪੱਕੇ ਕੈਂਡੀਡੇਟ ਹੋ ਗਏ?
ਬਿਲਕੁਲ ਜੀ, ਬਿਲਕੁਲ, ਪੱਕੇ ਫਰੀਦਕੋਟ ਵਾਲੇ ਹੋ ਗਏ।
ਅੱਛਾ, ਪੱਕੇ ਫਰੀਦਕੋਟ ਵਾਲੇ ਹੋ ਗਏ। ਕੀ ਬਾਤ ਹੈ।
ਹਾਂਜੀ,
ਰਿਸਪਾਂਸ ਕਿਸ ਤਰੀਕੇ ਦਾ ਲੋਕਾਂ ਦਾ ਅੱਜ?
ਬਹੁਤ ਚੰਗਾ ਜੀ, ਬਹੁਤ ਹੀ ਪਿਆਰ ਮੁਹੱਬਤ ਮਿਲ ਰਿਹਾ ਹੈ ਔਰ ਇਲਾਕੇ ਦਾ ਵੀ, ਖਾਸ ਕਰਕੇ ਮੇਰੇ ਪਿੰਡ ਤੋਂ ਬਹੁਤ ਸਾਰੇ ਲੋਕ, ਮਤਲਬ ਮੇਰਾ ਖਿਆਲ ਆ ਵੀ ਪੌਣਾ ਪਿੰਡ ਇੱਥੇ ਆਇਆ ਹੋਊਗਾ ਮੇਰਾ, ਸਾਰਾ ਪਿੰਡ ਵਾਂਗੂ ਹੀ ਆਇਆ ਬਲਕਿ, ਤੇ ਕੁਛ ਤਾਂ ਅੱਧਾ ਪਿੰਡ ਤਾਂ ਮੇਰੇ ਨਾਲ ਹੀ ਬੈਠਾ ਇੱਥੇ ਫਰੀਦਕੋਟ ਹੀ ਪਹਿਲਾਂ ਤੋਂ ਹੀ, ਤੇ ਭਰਾ ਸਾਰੇ ਪਿੰਡ ਵਾਲੇ ਨਾਲ ਹੀ ਨੇ। ਅੱਜ ਜਿਹਦੇ ਮੋਢੇ ਤੇ ਹੱਥ ਰੱਖਿਆ, ਇਹ ਭਰਾ ਨੇ ਪੂਰੀ ਕਮਾਂਡ ਸਾਂਭੀ ਹੈ, ਪਵਿੱਤਰ ਸਰਪੰਚ ਨੇ, ਤੇ ਬਾਕੀ ਬਿੰਨੂ ਹੋਣੀ, ਗਿੱਪੀ ਹੋਣੀ, ਰੌਣੀ ਹੋਣੀ, ਸਾਰਿਆਂ ਨੇ ਬਹੁਤ ਸਹਿਯੋਗ ਦੇ ਰਹੇ ਨੇ ਜੀ। ਹਾਂਜੀ
ਹੁਣ ਜੇ ਮੰਨ ਲਓ ਤੁਹਾਨੂੰ ਫਰੀਦਕੋਟ ਦੇ ਲੋਕ ਐਮਪੀ ਬਣਾ ਕੇ ਭੇਜਦੇ ਆ, ਜਦੋਂ ਤੁਸੀਂ ਆਪਦੇ ਫਿਲਮਾਂ ਦੇ ਸ਼ੂਟ ਕਰੋਗੇ ਉਦੋਂ ਇਸ ਦੇ ਇਹਨਾਂ ਦੇ ਨਾਲ ਕਿਸ ਤਰੀਕੇ ਦਾ ਵਤੀਰਾ ਹੋਊਗਾ, ਭਰਾਵਾਂ ਵਰਗਾ ਕਿ ਬਤੌਰ ਐਮਪੀ?
ਹਾਂਜੀ। ਨਹੀਂ ਨਹੀਂ, ਦੇਖੋ ਜੀ, ਭਰਾ ਤਾਂ ਭਰਾ ਹੀ ਹੁੰਦੇ ਆ, ਆਉਂਦੇ ਤਾਂ ਆਉਂਦੇ ਜਾਂਦੇ ਰਹਿੰਦੇ ਹੁੰਦੇ ਆ, ਪਰ ਭਰਾ ਭਰਾ ਹੀ ਰਹਿੰਦੇ ਹੁੰਦੇ ਆ, ਔਰ ਉਹ ਇੱਕ ਅਲੱਗ ਚੀਜ਼ ਆ। ਹਾਂਜੀ ਹਾਂਜੀ
ਹੋਰ ਕੋਈ ਲੋਕਾਂ ਨੂੰ ਕੋਈ ਮੈਸੇਜ?
ਬਸ ਇਹੀ ਹੈ ਕਿ ਇੱਕ ਵਾਰੀ ਪੂਰਾ ਵੱਧ ਤੋਂ ਵੱਧ ਵੋਟਾਂ ਦੇ ਫਰਕ ਨਾਲ ਜਿਤਾਓ। ਹਾਂਜੀ।
Thank you very much. ਤਾਂ ਸੁਣਿਆ ਤੁਸੀਂ ਬਿੰਨੂ ਢਿੱਲੋਂ ਦੇ ਬੋਲ ਕਿਸ ਤਰੀਕੇ ਦੇ ਰਹੇ ਆ, ਤੇ ਨਾਲ ਹੀ Karamjit Anmol ਨੇ ਸਿੱਧੇ ਤੌਰ ਤੇ ਕਹਿਤਾ ਹੈ ਕਿ ਅੱਜ ਤੋਂ ਉਹ ਪੱਕੇ ਫਰੀਦਕੋਟ ਵਾਲੇ ਬਣ ਗਏ ਨੇ। ਤਾਂ ਹੁਣ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ Faridkot Lok Sabha ਦੇ ਨੌ ਵਿਧਾਨ ਸਭਾ ਹਲਕੇ ਆ, ਤਿੰਨ ਜ਼ਿਲ੍ਹਿਆਂ ਦੇ ਵਿੱਚ ਪੈਂਦੇ ਆ ਤੇ ਨੌ ਵਿਧਾਨ ਸਭਾ ਹਲਕੇ, ਇਹ ਲੋਕ ਹੈ Karamjit Anmol ਨੂੰ ਇੱਥੋਂ ਦੇ ਪੱਕੇ ਫਰੀਦਕੋਟ ਵਾਲੇ ਬਣਾਉਂਦੇ ਆ, ਫਤਵਾ ਦਿੰਦੇ ਆ, ਉਹਨਾਂ ਨੂੰ ਇੱਥੋਂ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਦੇ ਆ। ਇਹ ਦੇਖਣ ਵਾਲੀ ਗੱਲ ਹੋਵੇਗੀ। ਤਮਾਮ ਜਿੰਨੇ ਅੱਜ ਲੀਡਰਸ਼ਿਪ ਪਹੁੰਚੀ ਹੈ ਨੌ ਵਿਧਾਨ ਸਭਾ ਹਲਕਿਆਂ ਦੇ ਐਮਐਲਏ ਜਾਂ ਹੋਰ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਬਾਘਾ ਪੁਰਾਣਾ ਦੇ ਐਮਐਲਏ ਨੇ ਅੰਮ੍ਰਿਤਪਾਲ ਸੁਖਾਨੰਦ, ਉਹ ਵੀ ਅੱਜ ਇੱਥੇ ਪਹੁੰਚੇ ਨੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਅੱਜ ਜਿਹੜੇ ਇਹਨਾਂ ਦੇ ਵਰਕਰ ਲੋਕ ਮੌਜੂਦ ਸੀਗਾ। ਕੋਟਕਪੂਰੇ ਤੋਂ ਰੋਡ ਸ਼ੋਅ ਸ਼ੁਰੂ ਹੋਇਆ ਸੀ। ਗੱਲਬਾਤ ਕਰਦੇ ਹਾਂ। ਸੁਖਾਨੰਦ ਜੀ, ਤੁਹਾਡੇ ਹਲਕੇ ਦਾ ਕੀ ਸਿਸਟਮ ਹੈ, ਕੀ ਪ੍ਰੋਗਰਾਮ ਹੈ?
ਪਹਿਲਾਂ ਤਾਂ ਤੁਹਾਡਾ ਧੰਨਵਾਦ ਜੀ। ਮੇਰੇ ਹਲਕੇ ਦਾ ਸਿਸਟਮ ਇਹ ਆ ਵੀ ਸਾਡੀ ਤਾਂ ਇਹ ਰੇਸ ਆ, ਬਾਕੀ ਅੱਠ ਨੌ ਹਲਕਿਆਂ ਦੇ ਨਾਲ ਵੀ ਪਹਿਲੇ ਨੰਬਰ ਤੇ ਵੱਧ ਕਿਹੜਾ ਵੋਟ
ਇਹ ਸਾਰੇ ਐਮਐਲਏ ਇਹ ਗੱਲ ਕਹਿ ਰਹੇ ਹੈ।
ਤੇ ਹੈ ਹੀ ਇਦਾਂ ਜੀ, ਕਿਉਂਕਿ ਅਸੀਂ ਸਾਰਿਆਂ ਨੇ ਨਾ ਇੱਕ ਦੂਜੇ ਨਾਲ ਜਿੱਦ ਕੇ ਕੰਮ ਕੀਤੇ ਨੇ। ਸਾਡੇ ਜ਼ਿਲ੍ਹੇ ਨੇ, ਫਰੀਦਕੋਟ ਜ਼ਿਲ੍ਹੇ ਦੇ ਨਾਲ ਅਸੀਂ ਐਮ ਐਲ ਏ ਨੇ ਵੀ ਉਹ ਵੱਧ ਫੰਡ ਲਿਆਊ ਕਿ ਕਿਹੜਾ ਲਿਆਊਗਾ, ਤੇ ਅਸੀਂ ਮੰਤਰੀਆਂ ਕੋਲ ਆਪਣੇ ਇਲਾਕੇ ਵਾਸਤੇ ਲੜ ਲੜ ਕੇ ਪੈਸੇ ਲਿਆਉਂਦੇ ਰਹੇ ਆ। ਤਾਂ ਕਰਕੇ ਹੁਣ ਸਾਡਾ ਮੁਕਾਬਲਾ ਦੂਜੀਆਂ ਪਾਰਟੀਆਂ ਨਾਲ ਨਹੀਂ ਗਾ, ਤਾਂ ਸਾਡਾ ਤਾਂ ਮੁਕਾਬਲਾ ਇੱਕ ਦੂਜੇ ਨਾਲ ਹੀ ਆ ਵੀ ਇੱਕ ਦੂਜੇ ਤੋਂ ਵੱਧ ਵੋਟ ਕੱਢਣੀ ਆ, ਤਾਂ ਕਿਉਂਕਿ ਕੰਮ ਕੀਤੇ ਨੇ। ਤੇ ਜੇ ਬਾਕੀਆਂ ਨਾਲ ਕੰਪੈਰੀਜ਼ਨ ਕਰਦੇ ਆ, ਜੇ ਆਪਾਂ ਦੂਜੀਆਂ ਪਾਰਟੀਆਂ ਦਾ ਹਿਸਾਬ ਕਿਤਾਬ ਲਾ ਵੀ ਲਈਏ, ਤਾਂ ਲੋਕਾਂ ਨੂੰ ਦੋ ਤਿੰਨ ਚੀਜ਼ਾਂ ਸਪਸ਼ਟ ਨੇ। ਇੱਕ ਤਾਂ ਇਹ ਵੀ ਆਮ ਆਦਮੀ ਪਾਰਟੀ ਚੰਗੀ ਪੋਜ਼ੀਟਿਵ ਰਾਜਨੀਤੀ ਕਰਦੀ ਆ, ਕੰਮਾਂ ਦੀ ਗੱਲ ਕਰਦੀ ਆ, ਪੰਤਾਲੀ ਹਜ਼ਾਰ ਨੌਕਰੀਆਂ ਦੀ ਗੱਲ ਕਰਦੀ ਆ, ਟੋਲ ਪਲਾਜ਼ੇ ਬੰਦ, ਆਹ ਆਮ ਆਦਮੀ ਕਲੀਨਿਕ, ਬਹੁਤ ਕੁਛ ਦੀ ਗੱਲ ਕਰਦੀ ਆ। ਤੇ ਜਿਹੜੀਆਂ ਦੂਜੀਆਂ ਪਾਰਟੀਆਂ ਨੇ ਉਹ ਬਸ ਉਹੀ ਪੁਰਾਣੇ ਜਿਹੜੇ ਵੀਹ ਪੱਚੀ ਸਾਲ ਪਹਿਲਾਂ ਵਾਲੇ ਮੁੱਦੇ ਨੇ। ਕੋਈ ਕਹਿੰਦਾ ਜੀ ਪੰਥ ਦੇ ਵਾਸਤੇ ਵੋਟ ਪਾ ਦਿਓ ਜੀ, ਪੰਥ ਨੂੰ ਖਰਾਬ ਕਰਕੇ, ਕੋਈ ਕਹਿੰਦਾ ਜੀ ਪਰਿਵਾਰ ਦੇ ਮਗਰ ਵੋਟ ਪਾ ਦਿਓ ਜੀ, ਜਿਹੜੇ ਤੀਹ ਤੀਹ ਪੰਜਾਹ ਪੰਜਾਹ ਸਾਲਾਂ ਤੋਂ ਪਹਿਲਾਂ ਚੱਲੇ ਆਉਂਦੇ ਸੀ ਉਹੀ ਫੇਰ ਪਰਿਵਾਰ, ਦੋਹਤਾ ਆ ਗਿਆ, ਪੋਤਾ ਆ ਗਿਆ। ਤਾਂ ਏਜੰਡਿਆਂ ਦਾ
ਸੁਖਾਨੰਦ ਜੀ, ਇਕੱਠ ਤਾਂ ਸਾਰੇ ਜਿੰਨੇ ਉਮੀਦਵਾਰ ਆ ਸਾਰੀਆਂ ਪਾਰਟੀਆਂ ਦੇ ਇਕੱਠ ਹੋ ਜਾਂਦਾ ਜਦੋਂ ਕਿਤੇ ਉਮੀਦਵਾਰ ਆਉਂਦਾ, ਪਰ ਅੰਦਰ ਖਾਤੇ ਜਿਹੜਾ ਇਹ ਪ੍ਰਚਾਰ ਚੱਲ ਰਿਹਾ ਕਿ ਅੰਦਰੋਂ ਜਿਹੜੀ ਵੋਟ ਹੈ ਉਹ ਨਹੀਂ ਹੋ ਸਕਦਾ ਉਸੇ ਪਾਰਟੀ ਨੂੰ ਜਾਊ ਨਾ ਜਾਊ।
ਇਹ ਨਹੀਂ ਨਹੀਂ ਕੋਈ ਨਾ, ਚਲੋ ਮੈਂ ਤੁਹਾਨੂੰ ਕੁਝ ਕਹਿਣਾ ਨਹੀਂ ਗਾ ਜੀ, ਪਰ ਮੈਂ ਤੁਹਾਨੂੰ ਪੰਦਰਾਂ ਸੌ ਪੰਦਰਾਂ ਸੌ ਪੰਦਰਾਂ ਸੌ ਪਿੰਡ ਨੇ ਆਪਣੇ ਇਲਾਕੇ ਦੇ ਵਿੱਚ, ਇਕੱਲੇ Karamjit Anmol ਇਹੋ ਜਿਹੇ ਉਮੀਦਵਾਰ ਨੇ ਜਿਨ੍ਹਾਂ ਨੇ ਘੱਟੋ ਘੱਟ ਮੇਰੇ ਹਿਸਾਬ ਦੇ ਨਾਲ ਅੱਜ ਦੀ ਡੇਟ ਦੇ ਵਿੱਚ ਬਾਰਾਂ ਸੌ ਗਿਆਰਾਂ ਬਾਰਾਂ ਸੌ ਪਿੰਡ ਕੰਪਲੀਟ ਕਰਤਾ ਹੋਣਾ।
ਨਹੀਂ ਕਹਿ ਦਿਓ, ਤੁਹਾਨੂੰ ਪੁੱਛਣ ਵਾਸਤੇ ਸਵਾਲ ਕੀਤਾ।
ਤੇ ਦੂਜੇ ਨੇ ਜਿਹੜੇ ਅਜੇ ਉਹਨਾਂ ਦੇ ਜਿਹੜੇ ਪਹਿਲੀ ਕਤਾਰ ਵਾਲੇ ਜਥੇਦਾਰ ਉਹ ਵੀ ਨਹੀਂ ਮੰਨੇ ਵੀ ਤੁਰਨਾ ਕਿ ਨਹੀਂ ਤੁਰਨਾ, ਤੁਰਨਾ ਕਿ ਨਹੀਂ ਤੁਰਨਾ। ਸਾਡੇ ਬਾਘੇ ਪੁਰਾਣੇ ਤਾਂ ਅਜੇ ਉਹ ਜਿਹੜੀਆਂ ਪਹਿਲਾਂ ਪੈਲਸ ਵਾਲੀ ਮੀਟਿੰਗ ਜੀ ਹੁੰਦੀ ਹੁੰਦੀ ਆ ਵਰਕਰ ਮਿਲਣੀ, ਉਹ ਮੈਂ ਦੋ ਮਹੀਨੇ ਪਹਿਲਾਂ ਕਰਾਤੀ ਸੀ ਤੇ ਸਾਡੇ ਕਾਂਗਰਸ ਵਾਲੇ ਪਰਸੋਂ ਕਰਾ ਕੇ ਗਏ।
ਪਹਿਲਾਂ ਟਿਕਟ ਮਿਲੀ ਦਾ ਬੈਨੀਫਿਟ ਮਿਲੂਗਾ?
ਨਹੀਂ, ਟਿਕਟ ਮਿਲੀ ਦਾ ਵੀ ਬੈਨੀਫਿਟ ਮਿਲਦਾ, ਕੰਮਾਂ ਦਾ ਵੀ ਬੈਨੀਫਿਟ ਮਿਲਦਾ, ਚੰਗੇ ਚਿਹਰੇ ਦਾ ਵੀ ਬੈਨੀਫਿਟ ਮਿਲਦਾ, ਆਹ ਵਰਕਰ ਖੜੇ ਨੇ, ਮਿਹਨਤ ਦਾ ਵੀ ਬੈਨੀਫਿਟ ਮਿਲਦਾ। ਕਿਤੇ ਤਾਂ ਤੁਸੀਂ ਗਲਤ ਪਾਸੇ ਲੈ ਕੇ ਜਾਣਾ, ਕਿਤੇ ਤੁਸੀਂ ਭਾਈ ਸਿੱਧੇ ਕੰਮ ਕਰਨੇ ਸਿੱਧੇ ਪਾਸੇ ਲੈ ਕੇ ਜਾਣਾ, ਫਿਰ ਲੋਕ ਪਿਆਰ ਕਰਦੇ।
ਮੁੱਖ ਮੰਤਰੀ ਪੰਜਾਬ ਨੇ ਕਿਹਾ ਤੇਰਾਂ ਜ਼ੀਰੋ ਤੇਰਾਂ ਨਹੀਂ ਚੌਦਾਂ ਜ਼ੀਰੋ ਹੋਣਗੀਆਂ। ਚਲੋ ਆਪਾਂ ਚੰਡੀਗੜ੍ਹ ਦੀ ਛੱਡ ਦਿਓ, ਪੰਜਾਬ ਦੀਆਂ ਤੇਰਾਂ ਹੋਣਗੀਆਂ ਫਿਰ ਜ਼ੀਰੋ।
ਪੰਜਾਬ ਦੀਆਂ ਵੀ ਤੇਰਾਂ ਹੋਣਗੀਆਂ, ਚੰਡੀਗੜ੍ਹ ਵਾਲੀਆਂ ਚੌਦਾਂ ਹੋਣਗੀਆਂ, ਜਿੰਨੀਆਂ ਵੀਹ ਇੱਕੀ ਆਮ ਆਦਮੀ ਪਾਰਟੀ ਪੂਰੇ ਦੇਸ਼ 'ਚ ਲੜਦੀ ਆ, ਇਹ ਵੀਹ ਜ਼ੀਰੋ ਸਾਰਾ ਕੁਝ ਹੀ ਹੋ ਜਾਣਾ। ਜਿੱਥੇ ਜਿੱਥੇ ਵੀ ਝਾੜੂ ਪਹੁੰਚ ਗਿਆ, ਆਮ ਆਦਮੀ ਪਾਰਟੀ ਦਾ ਚੋਣ ਨਿਸ਼ਾਨ ਪਹੁੰਚ ਗਿਆ, ਕੇਜਰੀਵਾਲ Bhagwant Mann ਪਹੁੰਚ ਗਏ, ਉੱਥੇ ਚਾਹੇ ਮੂਹਰੇ ਭਾਜਪਾ ਆ ਜੇ, ਚਾਹੇ ਅਕਾਲੀ ਆ ਜਾਣ, ਕੋਈ ਮਰਜ਼ੀ ਆ ਜਾਣ, ਸਾਰੇ ਸਾਫ਼ ਹੀ ਸਾਫ਼ ਨੇ।
Thank you very much. ਜਿਵੇਂ ਆਪਾਂ ਪਹਿਲਾਂ Karamjit Anmol ਦੇ ਨਾਲ ਗੱਲਬਾਤ ਕੀਤੀ ਹੈ, ਬਿੰਨੂ ਢਿੱਲੋਂ ਦੇ ਨਾਲ ਗੱਲਬਾਤ ਕੀਤੀ ਹੈ, ਅਨਮੋਲ ਨੇ ਸਿੱਧੇ ਤੌਰ ਤੇ ਕਹਿਤਾ ਹੈ ਕਿ ਅੱਜ ਤੋਂ ਉਹ ਪੱਕੇ ਫਰੀਦਕੋਟ ਵਾਲੇ ਬਣ ਗਏ ਨੇ। ਤਾਂ ਤਮਾਮ ਐਮਐਲਏ ਸਾਹਿਬ ਜਿਹੜੇ ਇਹਨਾਂ ਦੇ ਨਾਲ ਪਹੁੰਚੇ ਨੇ ਅੱਜ, ਸਾਰਿਆਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ, ਉਹਨਾਂ ਦਾ ਜਿਹੜਾ ਵਿਧਾਨ ਸਭਾ ਹਲਕਾ ਹੈ ਕਿੱਥੇ ਖੜਾ ਹੈ।
ਤਾਂ ਧਰਮਕੋਟ ਤੋਂ ਐਮਐਲਏ ਨੇ ਲਾਡੀ ਢੋਸ। ਲਾਡੀ ਜੀ, ਕਿਸ ਤਰੀਕੇ ਦਾ ਜਿਹੜਾ ਆਪਾਂ ਗੱਲ ਕਰੀਏ ਧਰਮਕੋਟ ਤੇ ਮੋਗਾ?
ਧਰਮਕੋਟ ਜਿਹੜਾ ਹਲਕਾ ਜੀ ਬਹੁਤ ਵਧੀਆ। ਇਸ ਵਾਰ ਜਿਹੜਾ ਰਿਜ਼ਲਟ ਆ ਉਹ ਤੁਹਾਨੂੰ ਵੇਖਣ ਨੂੰ ਮਿਲੂਗਾ ਧਰਮਕੋਟ ਦੇ ਵਿੱਚ, ਕਿਉਂਕਿ ਪਿਛਲੀ ਵਾਰ ਵੀ ਜਿਹੜਾ ਵਿਧਾਨ ਸਭਾ ਹੋਈ ਆ, ਤਕਰੀਬਨ ਤੀਹ ਹਜ਼ਾਰ ਦੀ ਲੀਡ ਜਿਹੜੀ ਉੱਥੋਂ ਆ ਮੈਨੂੰ ਉੱਥੋਂ ਦੀ ਜਿਹੜੀ ਸੰਗਤ ਨੇ ਦਿੱਤੀ ਆ, ਤੇ ਮੈਂ ਸਮਝਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਸ ਤੋਂ ਵੀ ਜਿਹੜੀ ਲੀਡ ਆ ਇਹ ਵੱਡੀ ਹੋਊਗੀ ਜਿਹੜੀ ਬਾਈ Karamjit Anmol ਜੀ ਦੀ।
ਇਹ ਇਹ ਸਾਰੇ ਐਮਐਲਏ ਕਹਿ ਰਹੇ ਹੈ।
ਦੇਖੋ, ਤੁਹਾਨੂੰ ਚਾਰ ਤਰੀਕ ਨੂੰ ਤੁਹਾਡੇ ਸਾਹਮਣੇ ਇਹ ਜਿਹੜੇ ਹੈਗੇ ਆ ਇਹ ਤੁਹਾਡੇ ਸਾਹਮਣੇ ਆ ਜਾਣਾ ਜੀ ਕਿਹੜੇ ਹਲਕੇ ਦਾ ਕੀ ਰਿਜ਼ਲਟ ਆਉਂਦਾ।
ਰਿਸਪੌਂਸ ਲੋਕਾਂ ਦਾ ਕਿਸ ਤਰੀਕੇ ਦਾ? ਬਾਕੀ ਪਹਿਲੀ ਜਿਹੜੀ ਟਿਕਟ ਮਿਲਣ ਦਾ ਬੈਨੀਫਿਟ ਵੀ ਮਿਲੂ ਕੋਈ?
ਆ ਬਿਲਕੁਲ ਜੀ, ਮੈਨੂੰ ਲੱਗਦਾ ਸਾਨੂੰ ਤਾਂ ਜਿਸ ਦਿਨ ਪਹਿਲੇ ਦਿਨ ਟਿਕਟ ਮਿਲੀ ਸੀਗੀ ਉਸ ਦਿਨ, ਉਸ ਤੋਂ ਬਾਅਦ ਸੱਤਰ ਦਿਨ ਸਾਡੇ ਕੋਲ ਸੀਗੇ ਕੰਪੇਨ ਕਰਨ ਲਈ, ਤੇ ਸੱਤਰ ਦਿਨ ਅਸੀਂ ਕੰਪੇਨ ਕੀਤੀ ਹੈ ਤੇ ਅਸੀਂ ਹਰੇਕ ਘਰ ਘਰ ਦਾ ਦਰਵਾਜ਼ਾ ਖੜਕਾਇਆ, ਅਸੀਂ ਹਰੇਕ ਪਿੰਡ ਦੇ ਵਿੱਚ ਗਏ ਹਾਂ, ਅਸੀਂ ਹਰੇਕ ਵਾਰਡ ਦੇ ਵਿੱਚ ਗਏ ਹਾਂ, ਤੇ ਪਿੰਡ ਪਿੰਡ ਜਾ ਕੇ, ਵਾਰਡ ਵਾਰਡ ਜਾ ਕੇ ਅਸੀਂ ਇਹੀ ਜਾ ਕੇ ਆਪਦੇ ਜਿਹੜਾ ਦੋ ਸਾਲਾਂ ਦਾ ਜਿਹੜਾ ਸਾਡਾ ਕਾਰਜਕਾਲ ਸੀਗਾ, ਜਿਹੜਾ ਸਾਡੇ ਦੋ ਸਾਲਾਂ ਦੇ ਕੰਮ ਸੀਗੇ, ਅਸੀਂ ਉਹ ਲੋਕਾਂ ਸਾਹਮਣੇ ਰੱਖੇ ਤੇ ਲੋਕਾਂ ਨੇ ਬੜੇ ਪਸੰਦ ਕੀਤੇ ਨੇ।
ਤੁਹਾਡੇ ਹਲਕੇ ਦੇ ਹੈ ਅਕਾਲੀ ਦਲ ਦੇ?
ਆ ਬਿਲਕੁਲ, ਜਿਹੜੇ ਅਕਾਲੀ ਦਲ ਦੇ ਕੈਂਡੀਡੇਟ ਨੇ ਉਹ ਮੇਰੇ ਹਲਕੇ ਦੇ ਨੇ, ਪਰ ਲੋਕੀ ਉਹਨਾਂ ਨੂੰ ਇੱਕ ਵਾਰੀ ਨਹੀਂ ਤਿੰਨ ਵਾਰ ਪਰਖ ਚੁੱਕੇ ਨੇ। ਲੋਕਾਂ ਨੇ ਉਹਨਾਂ ਨੂੰ ਪੰਦਰਾਂ ਸਾਲ ਮੌਕਾ ਦਿੱਤਾ, ਤੇ ਮੈਂ ਤਾਂ ਇਹ ਖੁੱਲ੍ਹੇਆਮ ਮੈਂ ਸਟੇਜ 'ਤੇ ਗੱਲ ਕਹਿੰਦਾ ਕਿ ਜੇ ਪੰਦਰਾਂ ਸਾਲਾਂ ਦੇ ਵਿੱਚ ਉਹਨਾਂ ਨੇ ਇੱਕ ਵੀ ਹਲਕਾ ਧਰਮਕੋਟ ਲਈ ਕੰਮ ਗਿਣਾ ਦੇ ਉਹ ਗਿਣਾ ਦੇਣ ਤਾਂ ਤੁਸੀਂ ਵੋਟ ਉਹਨਾਂ ਨੂੰ ਪਾ ਦਿਓ।
ਉਹਨਾਂ ਦਾ ਭਰਾ ਕਬਜ਼ੇ 'ਚ ਲੈ ਲਿਆ ਤੁਸੀਂ।
<laughs> ਇਹ ਤਾਂ ਫਿਰ ਰਾਜਨੀਤੀ ਹੈ ਜੀ, ਰਾਜਨੀਤੀ ਦੇ ਵਿੱਚ ਚੱਲਦਾ ਰਹਿੰਦਾ ਜੀ।
ਤਾਂ ਡਾਕਟਰ ਅਮਨ ਜੀ ਇਹ ਗੱਲਬਾਤ ਕਰ। ਅਮਨ ਜੀ, ਮੋਗਾ ਹਲਕਾ ਕਿੱਥੇ ਖੜਾ ਹੈ?
ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਜੀ ਔਰ ਬਹੁਤ ਸਤਿਕਾਰ ਮਿਲ ਰਿਹਾ, ਔਰ ਜਿਸ ਤਰ੍ਹਾਂ ਮੇਰੀ ਕੈਂਪੇਨ ਚੱਲ ਰਹੀ ਸੀ ਉਸ ਤੋਂ ਦੁੱਗਣਾ ਪਿਆਰ ਸਤਿਕਾਰ ਇਸ ਵਾਰ ਸਾਡੇ ਮੋਗਾ ਨਿਵਾਸੀਆਂ ਤੋਂ ਮਿਲ ਰਿਹਾ, ਮੇਰੇ ਮੋਗੇ ਸ਼ਹਿਰ ਤੋਂ, ਪਿੰਡਾਂ ਤੋਂ, ਔਰ ਬਹੁਤ ਵੱਡੀ ਲੀਡ ਦੇ ਨਾਲ ਜਿਹੜੇ ਹੈਗੇ ਆ Karamjit Anmol ਵੀਰ ਜੀ ਸਾਡੇ ਲੋਕ ਸਭਾ ਫਰੀਦਕੋਟ ਤੋਂ ਔਰ ਹਰ ਹਲਕੇ ਤੋਂ ਜਿਹੜੀ ਸਾਡੀ ਬਹੁਤ ਅੱਛੀ ਲੀਡ ਦੇ ਨਾਲ ਜਿਹੜੀ ਅਸੀਂ ਜਿੱਤ ਪ੍ਰਾਪਤ ਕਰਾਂਗੇ।
ਮੋਗੇ ਦੇ ਹਲਕੇ ਦੇ ਲੋਕਾਂ ਦਾ ਰਿਸਪੌਂਸ ਕਿਸ ਤਰੀਕੇ ਦਾ, ਕਿਉਂਕਿ ਸਾਰੀਆਂ ਪਾਰਟੀਆਂ ਦੇ ਇਕੱਠ ਤਾਂ ਪੂਰਾ ਹੋ ਜਾਂਦਾ?
ਜੀ, ਬਹੁਤ ਅੱਛਾ ਰਿਸਪੌਂਸ ਹੈ ਜੀ, ਲੋਕੀ ਬੜੇ ਖੁਸ਼ ਹੈ ਦੋ ਸਾਲਾਂ ਦੇ ਕੰਮਾਂ ਤੋਂ, ਔਰ ਤੁਸੀਂ ਉਹਨਾਂ ਤੋਂ ਮੂੰਹੋਂ ਖੁਦ ਪੁੱਛ ਸਕਦੇ ਹੋ ਕਿ ਇਹਨਾਂ ਦੋ ਸਾਲਾਂ ਵਿੱਚ ਜਿੰਨੇ ਕੰਮ ਹੋਏ ਹੈ, ਚਾਹੇ ਉਹ ਸਾਡੀ ਸਰਕਾਰ ਵੱਲੋਂ ਜਿਵੇਂ ਕੀਤੇ ਗਏ ਆ, ਛੇ ਸੌ ਯੂਨਿਟ ਬਿਜਲੀ ਹੋਵੇ ਜਾਂ ਫਿਰ ਪਹਿਲੀ ਵਾਰ ਹੋਇਆ ਕਿ ਕੋਈ ਪ੍ਰਾਈਵੇਟ ਜਿਹੜੀ ਪ੍ਰਾਪਰਟੀ ਖਰੀਦ ਕੇ ਸਰਕਾਰੀ ਬਣਾਈ ਗਈ ਹੈ, ਥਰਮਲ ਪਲਾਂਟ ਖਰੀਦੇ ਆ ਪ੍ਰਾਈਵੇਟ। ਔਰ ਅਗਰ ਸਿਰਫ ਮੈਂ ਹਲਕੇ ਦੀ ਗੱਲ ਕਰਾਂ ਤੇ ਇੰਨੇ ਕੰਮ ਹੈ, ਪੰਜਾਹ ਦੀਆਂ ਪੰਜਾਹ ਵਾਰਡਾਂ 'ਚ ਸਾਡੇ ਕੰਮ ਚੱਲ ਰਹੇ ਆ। ਅਸੀਂ ਇਹਨਾਂ ਦੋ ਸਾਲਾਂ 'ਚ ਤਿੰਨ ਨਵੇਂ ਸਕੂਲ ਬਣਾਏ ਆ ਜੀ, ਸਰਕਾਰੀ ਸਕੂਲ, ਔਰ ਸਾਡੇ U P S C centre Punjab ਦਾ ਜਿਹੜਾ ਹੈਗਾ ਉਹ ਮੋਗੇ 'ਚ ਖੁੱਲ੍ਹਿਆ, ਮੈਡੀਕਲ ਕਾਲਜ ਪਾਸ ਹੋਇਆ, ਐਸ ਟੀ ਪੀ ਪਲਾਂਟ ਲੱਗਿਆ ਸਾਡੇ ਮੋਗੇ ਦੇ ਵਿੱਚ ਸਾਢੇ ਸੋਲਾਂ ਕਰੋੜ ਦੀ ਲਾਗਤ ਦੇ ਨਾਲ, ਔਰ ਗਿਆਰਾਂ ਕਰੋੜ ਰੁਪਇਆ ਸਾਡੇ ਡੀ ਸੀ ਬਿਲਡਿੰਗ ਦੀ ਐਕਸਟੈਂਸ਼ਨ ਦੇ ਲਈ ਆਇਆ। ਸਕੂਲਾਂ ਦੀਆਂ ਬਾਉਂਡਰੀਜ਼ ਹੋ ਰਹੀਆਂ, ਸਕੂਲ ਆਫ ਐਮੀਨੈਂਸ ਬਣੇ ਆ, ਮੁਹੱਲਾ ਕਲੀਨਿਕ ਬਣੇ ਆ। ਸੋ ਬਹੁਤ ਬਹੁਤ ਜ਼ਿਆਦਾ ਡਿਵੈਲਪਮੈਂਟ ਜਿਹੜੀ ਹੈਗੀ ਹੈ ਬਹੁਤ ਅੱਛੀ ਤਰ੍ਹਾਂ ਚੱਲ ਰਹੀ ਹੈ।
ਮੈਂ ਅਨਮੋਲ ਜੀ ਨੂੰ ਇੱਕ ਸਵਾਲ ਕੀਤਾ ਸੀਗਾ ਕਿ ਅੱਜ ਤੁਸੀਂ ਪੱਕੇ ਕੈਂਡੀਡੇਟ ਬਣ ਗਏ ਹੋ, ਉਹਦੇ ਪੱਕੇ ਕੈਂਡੀਡੇਟ ਨਹੀਂ, ਪੱਕੇ ਫਰੀਦਕੋਟ ਗਏ।
ਬਿਲਕੁਲ ਜੀ ਬਿਲਕੁਲ, ਕਿਉਂਕਿ ਫਰੀਦਕੋਟ ਲੋਕ ਸਭਾ ਤੋਂ ਲੜ ਰਹੇ ਆ ਔਰ ਦੇਖੋ, ਜਿਹੜਾ ਜਦੋਂ ਪੋਲੀਟਿਕਸ ਦੇ ਵਿੱਚ ਆ ਜਾਂਦੇ ਆ ਜੀ, ਸਾਡੇ ਜਿਹੜੇ ਇਲਾਕਾ ਨਿਵਾਸੀ ਹੁੰਦੇ, ਇਹੀ ਸਾਡਾ ਪਰਿਵਾਰ ਹੁੰਦੇ ਆ ਔਰ ਇਹੀ ਸਾਡਾ ਘਰ ਹੁੰਦੇ ਆ, ਕਿਉਂਕਿ ਇਹ ਇੱਕ ਸੇਵਾ ਹੈਗੀ ਹੈ ਜਿਹਦੇ ਵਿੱਚ ਤੁਹਾਨੂੰ ਚੌਵੀ ਘੰਟੇ ਆਪਣੇ ਇਲਾਕਾ ਨਿਵਾਸੀਆਂ ਲਈ, ਆਪਣੀ ਵਿਧਾਨ ਸਭਾ ਹਲਕੇ ਲਈ ਸਮਰਪਿਤ ਰਹਿਣਾ ਪੈਂਦਾ ਲੋਕਾਂ ਨੂੰ। ਸੋ ਇਹਨਾਂ ਦਾ ਘਰ ਬਣ ਚੁੱਕਾ ਕਿਉਂਕਿ ਇੰਨਾ ਪਿਆਰ ਸਤਿਕਾਰ ਦੇ ਰਹੇ ਹੈ।
Thank you very much. ਤਾਂ ਇਹ ਸਨ ਮੋਗੇ ਤੋਂ ਡਾਕਟਰ ਅਮਨ। ਗੱਲਬਾਤ ਕਰਾਂਗੇ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਦੇ ਨਾਲ, ਕਿਉਂਕਿ ਸਾਰੀ ਜਿਹੜੀ ਆਖਰ ਸਥਿਤੀ ਆ ਉਹ ਫਰੀਦਕੋਟ ਤੇ ਆ ਕੇ ਖੜ ਜਾਂਦੀ ਹੈ। ਗੁਰਦਿੱਤ ਜੀ, ਕਿਸ ਤਰੀਕੇ ਦਾ ਰਿਹਾ ਅੱਜ ਦਾ ਰੋਡ ਸ਼ੋਅ ਤੇ ਲੋਕਾਂ ਦਾ ਰਿਸਪਾਂਸ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੂਰੇ ਜ਼ਿਲ੍ਹੇ ਦੇ ਵਿੱਚ ਨੌਜਵਾਨ, ਬਜ਼ੁਰਗ, ਬੀਬੀਆਂ ਇੰਨੇ ਉਤਸ਼ਾਹ ਦੇ ਵਿੱਚ ਨੇ, ਕਿਉਂਕਿ ਪੰਜਾਬ ਸਰਕਾਰ ਦੇ ਜਿਹੜੇ ਦੋ ਸਾਲ ਦੇ ਕੰਮ ਨੇ ਉਹ ਵੀ ਕਿਤੇ ਨਾ ਕਿਤੇ ਬੋਲਦੇ ਆ, ਔਰ ਨਾਲ ਹੀ ਜਿਹੜੇ ਸਾਡੇ ਕੈਂਡੀਡੇਟ ਨੇ Karamjit Anmol, ਉਹਨਾਂ ਨੂੰ ਵੀ ਲੋਕ ਆ ਜਿਹੜੇ ਬੇਹੱਦ ਪਿਆਰ ਕਰਦੇ, ਕਿਉਂਕਿ ਦੁਨੀਆ 'ਚ ਵਸਦੇ ਸਾਰੇ ਪੰਜਾਬੀਆਂ ਨੂੰ ਉਹਨਾਂ ਨੇ ਪੰਜਾਬੀਅਤ ਨਾਲ ਜੋੜ ਕੇ ਰੱਖਿਆ ਹੋਇਆ, ਸਾਡੇ ਪੁਰਾਣੇ ਸੱਭਿਆਚਾਰ ਨਾਲ ਜੋੜ ਕੇ ਰੱਖਿਆ ਹੋਇਆ। ਤੇ ਦੋਨੇ ਸਾਡੇ ਜਿਹੜੇ ਕੰਮ ਹੈ, ਔਰ ਬਾਕੀ ਪਾਰਟੀ ਜਿਹੜੀ ਸਾਡੀ ਹੈ, ਇਹਨੇ ਪਹਿਲਾਂ ਹੀ ਕਿਹਾ ਸੀਗਾ ਕਿ ਅਸੀਂ ਆਪਦੇ ਕੰਮਾਂ ਦੇ ਆਧਾਰ ਤੇ ਵੋਟ ਮੰਗਾਂਗੇ। ਹੁਣ ਵੀ ਅਸੀਂ ਦੋ ਸਾਲ ਦੇ ਕੰਮਾਂ ਦੇ ਆਧਾਰ ਤੇ ਵੋਟ ਮੰਗ ਰਹੇ ਹਾਂ। ਤਾਂ ਬਹੁਤ ਲੋਕੀ ਇਸ ਗੱਲ ਤੋਂ ਉਤਸ਼ਾਹਤ ਹੈ। ਕਿਸਾਨ ਪਾਣੀ ਤੋਂ ਖੁਸ਼ ਹੈ, ਹਰ ਘਰ ਬਿਜਲੀ ਤੋਂ ਖੁਸ਼ ਹੈ, ਬੱਚੇ ਸਕੂਲਾਂ ਤੋਂ ਖੁਸ਼ ਹੈ, ਮਰੀਜ਼ ਹਸਪਤਾਲਾਂ ਤੋਂ ਖੁਸ਼ ਹੈ। ਕਰਪਸ਼ਨ ਹੈ ਜਿਹੜੀ ਉਹ ਵੀ ਬਹੁਤ ਕਿਸੇ ਹੱਦ ਤੱਕ ਘਟੀ ਹੈ, ਕਿਉਂਕਿ ਕੁਛ ਕੁ ਗੱਲਾਂ ਜਿਹੜੀਆਂ ਹਲੇ ਜਿਹੜੀ ਉਹ ਜਿਹੜੇ ਟੈਕਨੀਕਲੀ ਪ੍ਰੋਬਲਮਾਂ ਕਰਕੇ ਕਿਤੇ ਨਾ ਕਿਤੇ ਕੋਈ ਰਿਸ਼ਵਤ ਦਾ ਜਿਹੜਾ ਕੇਸ ਆਉਂਦਾ, ਨਹੀਂ ਤਾਂ ਰਿਸ਼ਵਤ ਆ ਜਿਹੜੀ। ਬਾਕੀ ਪੰਚਾਇਤਾਂ ਦੇ ਵਿੱਚ ਵੀ ਦੋ ਸਾਲ 'ਚ ਅਸੀਂ ਬਹੁਤ ਫੰਡ ਦਿੱਤੇ ਆ। ਅਸੀਂ ਆਪਦਾ ਜਿਹੜਾ ਹੁਣ ਚੈੱਕ ਕਰਦੇ ਹਾਂ ਪਿੰਡਾਂ 'ਚ ਸੱਤ ਸੱਤ ਕਰੋੜ ਤੱਕ ਵੀ ਜਿਹੜਾ ਹੈ, ਭਾਵੇਂ ਸਾਡੀਆਂ ਉੱਥੇ ਪੰਚਾਇਤਾਂ ਨਹੀਂ ਸੀਗੀਆਂ, ਜਿਹੜੇ ਵੀ ਪਿੰਡ ਨੇ ਪੈਸੇ ਮੰਗੇ, ਜਿੰਨੇ ਵੀ ਮੰਗੇ, ਉਹਨੇ ਉਹਨੇ ਪੈਸੇ ਵੀ ਦਿੱਤੇ ਆ। ਸੋ ਜਿਹੜਾ ਹੈਗਾ ਇਹ ਸਾਡੇ ਕੰਮ ਹੈ, ਔਰ ਕੰਮਾਂ ਨੂੰ ਲੋਕ ਵੋਟ ਪਾਉਣਗੇ, ਗੱਲਾਂ ਨੂੰ ਤੇ ਗੱਪਾਂ ਨੂੰ ਨਹੀਂ।
ਗੁਰਦਿੱਤ ਜੀ, ਜਿਹੜੀ ਵੀ ਪਾਰਟੀ ਦਾ ਉਮੀਦਵਾਰ ਆਉਂਦਾ ਉੱਥੇ ਕਾਫ ਇਕੱਠ ਹੋ ਜਾਂਦਾ, ਹਾਲਾਂਕਿ ਇਕੱਠ ਸਾਰਿਆਂ ਦੇ ਹੁੰਦਾ, ਪਰ ਇੱਕ ਇਹ ਗੱਲ ਚੱਲ ਰਹੀ ਹੈ ਕਿ ਇਕੱਠ ਹੋ ਰਿਹਾ, ਪਰ ਜਿਹੜੇ ਅੰਦਰੂਨੀ ਵੋਟ ਹੈ ਉਹ ਪਤਾ ਨਹੀਂ ਕਿੱਥੇ ਜਾਣੀ ਹੈ, ਕਿਉਂਕਿ ਜਿਹੜਾ ਆਮ ਆਦਮੀ ਦੇ ਨਾਲ ਖੜਾ ਉਹਦੀ ਅੰਦਰੂਨੀ ਨਹੀਂ ਪਤਾ, ਅਕਾਲੀ ਦਲ ਦੇ ਨਾਲ ਖੜਾ ਜਾਂ ਕਾਂਗਰਸ ਦੇ ਨਾਲ ਖੜਾ, ਇਹਨੂੰ ਕਿਵੇਂ ਮੰਨਦੇ ਹੋ ਤੁਸੀਂ?
ਨਹੀਂ ਨਹੀਂ, ਜਿਹੜਾ ਆਮ ਆਦਮੀ ਪਾਰਟੀ ਦਾ ਵਲੰਟੀਅਰ ਨਾ ਜਦੋਂ ਹਿੱਕ ਠੋਕ ਕੇ ਖੜਾ, ਔਰ ਦੂਜੀਆਂ ਪਾਰਟੀਆਂ ਦੇ ਵਿੱਚ ਜਿਹੜੇ ਆ ਉਹ ਲੀਡਰਾਂ ਤੋਂ ਡਰਦੇ ਕੁਝ ਬੰਦੇ। ਜਿਹੜੀ ਤੁਸੀਂ ਇਹ ਦੇਖਿਆ, ਜਿੰਨੀ ਆਮ ਆਦਮੀ ਪਾਰਟੀ ਨੂੰ ਵੋਟ ਪਈ ਹੈ ਹਾਲੇ ਤੱਕ ਉਹਨੇ ਬੰਦੇ ਨਿਕਲ ਕੇ ਸਾਹਮਣੇ, ਦੂਜੀਆਂ ਪਾਰਟੀਆਂ ਦੇ ਦੁਖੀ ਲੋਕਾਂ ਨੇ ਸਾਨੂੰ ਵੋਟ ਪਾਈ ਹੈ, ਤੇ ਉਹਨਾਂ ਤੋਂ ਅੱਜ ਵੀ ਦੁਖੀ ਉਹਨਾਂ ਲੀਡਰਾਂ ਤੋਂ, ਕਿਉਂਕਿ ਜੋ ਕੁਝ ਕੀਤਾ ਅੱਜ ਪੰਜਾਬ ਜੇ ਦੋ ਸਾਲਾਂ 'ਚ ਜਿੱਥੇ ਅਸੀਂ ਖੜਾ ਕਰਤਾ, ਤੁਸੀਂ ਇੱਕ ਉਦਾਹਰਨ ਲੈ ਲਓ ਵੀ ਇਹ ਕਹਿੰਦੇ ਸੀ ਖਜ਼ਾਨਾ ਖਾਲੀ ਹੈ, ਦਿੱਤਾ ਕੁਛ ਨਹੀਂ ਪੰਜਾਬ ਨੂੰ। ਆਪਾਂ ਦੋ ਸਾਲ 'ਚ ਨੌਕਰੀਆਂ ਵੀ ਦਿੱਤੀਆਂ, ਹਸਪਤਾਲ ਬਣਾਏ, ਸਕੂਲ ਬਣਾਏ, ਔਰ ਇੱਕ ਥਰਮਲ ਵੀ ਖਰੀਦ ਲਿਆ। ਲੋਕ ਇਸ ਗੱਲ ਤੋਂ ਖੁਸ਼ ਹੈ। ਪਾਣੀ ਵੀ ਲੋਕਾਂ ਨੂੰ ਫ੍ਰੀ ਦਿੱਤਾ, ਜਿਹੜਾ ਹੈਗਾ ਖੇਤੀ ਨੂੰ ਬਿਜਲੀ ਇੰਨੀ ਦਿੱਤੀ ਵੀ ਲੋਕਾਂ ਨੂੰ ਜਨਰੇਟਰ ਚਲਾਉਣ ਦੀ ਲੋੜ ਨਹੀਂ ਪਈ। ਜੇ ਅਸੀਂ ਦੋ ਸਾਲਾਂ 'ਚ ਕਰ ਸਕਦੇ, ਉਹਨਾਂ ਪਝੱਤਰ ਸਾਲਾਂ 'ਚ ਕਿਉਂ ਨਹੀਂ ਕੀਤਾ? ਦਬੀ ਜ਼ਬਾਨ ਨਾਲ ਲੋਕ ਆ ਜਿਹੜੇ ਚਾਹੇ ਉਹ ਸਾਡੀ ਪਾਰਟੀ ਜੁਆਇਨ ਕਰਨ ਜਾਂ ਨਾ ਕਰਨ, ਉਹ ਅੰਦਰ ਅੰਦਰੂਨੀ ਤੌਰ ਤੇ ਇਹ ਕਹਿੰਦੇ ਵੀ ਅਸੀਂ ਤੁਹਾਨੂੰ ਪਿਛਲੀ ਵਾਰੀ ਨਾਲ ਵੀ ਤੁਸੀਂ ਚੈੱਕ ਕਰ ਲਿਓ। ਔਰ ਅਸੀਂ ਇਹ ਕੋਸ਼ਿਸ਼ ਕਰਾਂਗੇ ਕਿ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਹੋਣਾ ਦਾ ਰਿਕਾਰਡ ਹੈ, ਕਿਉਂਕਿ ਇਹਨਾਂ ਦੇ ਮਿੱਤਰ ਸਮਝ ਲਓ Bhagwant Mann ਹੀ ਫਰੀਦਕੋਟ ਤੋਂ ਇਲੈਕਸ਼ਨ ਲੜ ਰਿਹਾ, ਅਸੀਂ ਉਹਨਾਂ ਦਾ ਜਿਹੜਾ ਸੰਗਰੂਰ ਵਾਲਾ ਰਿਕਾਰਡ ਹੈ ਉਹ ਫਰੀਦਕੋਟ ਵਾਲਾ ਰਿਪੀਟ ਕਰਨਗੇ।
ਮੁੱਖ ਮੰਤਰੀ ਪੰਜਾਬ ਦੀ ਇੱਕ ਤਾਂ ਲੋਕ ਮਿਲਣੀ ਹੋ ਗਈ ਹੈ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕੋਈ ਰੱਖੀ ਹੈ, ਆਉਣਗੇ ਮਿਲਣਗੇ ਅੱਗੇ ਲੋਕਾਂ ਨੂੰ?
ਹਾਂਜੀ, ਜਿਹੜਾ ਹੈਗਾ ਉਹਨਾਂ ਨੇ ਸਾਡੇ ਨਾਲ ਪਹਿਲਾਂ ਹੀ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਨੂੰ ਵੱਧ ਤੋਂ ਵੱਧ ਸਮਾਂ ਦੇਵਾਂਗੇ, ਉਹ ਕਿਉਂਕਿ ਜਿਹੜਾ ਸਾਡਾ ਸਮਾਂ ਕੱਟਿਆ ਗਿਆ ਉਹ ਕਾਰਨ ਬਣਿਆ ਅਰਵਿੰਦ ਕੇਜਰੀਵਾਲ ਸਾਹਿਬ ਦੇ ਜੇਲ੍ਹ ਜਾਣ ਕਰਕੇ ਉਹਨਾਂ ਨੂੰ ਪੂਰੇ ਇੰਡੀਆ 'ਚ ਜਾ ਕੇ ਪ੍ਰਚਾਰ ਕਰਨਾ ਪਿਆ। ਨਹੀਂ ਹੁਣ ਤੱਕ ਉਹ ਸੀ ਵੀ ਹਲਕੇ ਵਾਈਜ਼ ਹਰ ਇੱਕ ਹਲਕੇ ਦੇ ਵਿੱਚ ਉਹਨਾਂ ਨੇ ਦੋ ਦੋ ਤਿੰਨ ਤਿੰਨ ਰੈਲੀਆਂ ਕਰਨੀਆਂ ਸੀ ਤਾਂ ਕਿ ਪੂਰੇ ਪੰਜਾਬ ਦੇ ਲੋਕਾਂ ਨੂੰ ਦੱਸ ਸਕਣ ਵੀ ਉਹਨਾਂ ਨੇ ਕੀ ਕੀਤਾ।
ਕੇਜਰੀ ਕੇਜਰੀਵਾਲ ਸਾਹਿਬ ਪਹੁੰਚ ਸਕਦੇ ਇੱਥੇ?
ਪਹੁੰਚ ਸਕਦੇ ਜੀ, ਕੇਜਰੀਵਾਲ ਸਾਹਿਬ ਵੀ ਆ ਸਕਦੇ ਆ, ਸੰਜੇ ਸਿੰਘ ਜੀ ਵੀ ਆ ਸਕਦੇ ਆ, ਹੋਰ ਵੀ ਜਿਹੜੇ ਸਟਾਰ ਪ੍ਰਚਾਰਕ ਹੈ, ਕੇਜਰੀਵਾਲ ਸਾਹਿਬ ਦੇ ਧਰਮ ਪਤਨੀ ਵੀ ਪੰਜਾਬ ਆ ਸਕਦੇ ਆ।
ਕੇਜਰੀਵਾਲ ਦਾ ਕੋਈ ਬੈਨੀਫਿਟ ਮਿਲੂਗਾ? ਕਿਉਂਕਿ ਤੁਹਾਡੇ ਨਾਲ ਪਿੱਛੇ ਸਮੇਂ ਵੀ ਗੱਲ ਕੀਤੀ ਸੀ, ਤੁਸੀਂ ਕਿਹਾ ਸੀ ਕਿ ਉਹਨਾਂ ਦੀ ਜਿਹੜੀ ਸੋਚ ਹੈ ਉਹ ਪੂਰਾ ਸਾਨੂੰ ਫਾਇਦਾ ਦੇ ਰਹੀ ਹੈ, ਬਲ ਦੇ ਰਹੀ ਹੈ। ਹੁਣ ਉਹ ਬਾਹਰ ਆ ਗਏ ਹੈ, ਬੈਨੀਫਿਟ ਮਿਲੂ ਕੋਈ ਬਾਹਰ ਆਉਂਦਾ ਉਹਨਾਂ ਦਾ?
ਬਿਲਕੁਲ ਜੀ, ਲੋਕਾਂ ਨੂੰ ਉਹ ਦੱਸਣਗੇ ਆ ਕੇ ਜਿਹੜੀ ਅਸੀਂ ਗੱਲ ਸੁਣੀ ਸੁਣਾਈ ਗੱਲ ਦੱਸਣੀ ਔਰ ਜਿਹੜਾ ਆਪਦੇ ਤਜਰਬੇ ਚੋਂ ਗੱਲ ਦੱਸਣੀ, ਜਿਸ ਤਰ੍ਹਾਂ ਨਾਲ ਉਹਨਾਂ ਦੇ ਨਾਲ ਈਡੀ ਨੇ ਵਿਵਹਾਰ ਕੀਤਾ, ਬਿਨਾਂ ਕਸੂਰ ਤੋਂ ਫੜ ਕੇ ਜੇਲ੍ਹ 'ਚ ਸੁੱਟਿਆ, ਉਹਨਾਂ ਦਾ ਜਿਹੜਾ ਕੋਰਟਾਂ ਦੇ ਵਿੱਚ ਕਿਸ ਤਰ੍ਹਾਂ ਦਾ ਤਜਰਬਾ ਰਿਹਾ, ਜੇਲ੍ਹ ਦੇ ਵਿੱਚ ਕਿਸ ਤਰ੍ਹਾਂ ਤਜਰਬਾ ਰਿਹਾ। ਤੁਸੀਂ ਇਹ ਦੇਖੋ ਕਿ ਇੱਕ ਮਰੀਜ਼ ਬੰਦੇ ਨੂੰ ਦਵਾਈ ਤੱਕ ਨਹੀਂ ਦਿੱਤੀ ਗਈ। ਇਸ ਦੇਸ਼ ਦੇ ਪੋਲਿਟਿਕਸ ਜਿੱਤ ਹਾਰ ਚੱਲਦੀ ਰਹਿੰਦੀ ਹੈ, ਅੱਜ ਕੋਈ ਜਿੱਤਿਆ ਕੱਲ੍ਹ ਨੂੰ ਉਹ ਹਾਰ ਵੀ ਸਕਦਾ, ਜਿਹੜਾ ਅੱਜ ਹਾਰਿਆ ਉਹ ਕੱਲ੍ਹ ਜਿੱਤ ਵੀ ਸਕਦਾ। ਪਰ ਇਸ ਤਰ੍ਹਾਂ ਕਿਸੇ ਨੂੰ ਇਹ ਤਾਂ ਜਿਹੜਾ ਰਾਜਿਆਂ ਵਾਲਾ ਰਾਜ ਹੈ ਵੀ ਤੁਸੀਂ ਦੁਸ਼ਮਣ ਨੂੰ ਜਿਹੜਾ ਉਹ ਜਾਨ ਤੋਂ ਹੀ ਖਤਮ ਕਰ ਦਿਓ, ਜਾਂ ਜਿਵੇਂ ਸਲੋ ਪੁਆਇਜ਼ਨਿੰਗ ਦਿੰਦੇ ਸੀਗੇ ਅੱਗੇ ਜਿਹੜਾ ਵੀ ਉਹ ਥੋੜ੍ਹਾ ਥੋੜ੍ਹਾ ਹੌਲੀ ਹੌਲੀ ਬੰਦਾ ਮਰ ਜੇ, ਉਸ ਤਰ੍ਹਾਂ ਕੇਜਰੀਵਾਲ ਸਾਹਿਬ ਨੂੰ ਫੜ ਕੇ ਜੇਲ੍ਹ 'ਚ ਸੁੱਟਿਆ ਤੇ ਦਵਾਈ ਤੱਕ ਨਹੀਂ ਦਿੱਤੀ। ਉਹ ਇੱਥੋਂ ਇਹਨਾਂ ਦੀ ਸਰਕਾਰਾਂ ਦੀ ਮਨਸ਼ਾ ਪਤਾ ਲੱਗਦੀ ਹੈ।
Karamjit Anmol ਨੂੰ ਮੈਂ ਇੱਕ ਸਵਾਲ ਕੀਤਾ ਜੀ, ਮੈਂ ਕਿਹਾ ਜੀ ਤੁਸੀਂ ਅੱਜ ਪੱਕੇ ਕੈਂਡੀਡੇਟ ਬਣ ਗਏ ਹੋ। ਉਹਦੇ ਪੱਕੇ ਕੈਂਡੀਡੇਟ ਨਹੀਂ, ਮੈਂ ਪੱਕਾ ਫਰੀਦਕੋਟੀਆ ਬਣ ਗਿਆ।
ਬਿਲਕੁਲ ਜੀ, ਜਦੋਂ ਕਰਮਜੀਤ ਦੇ ਨਾਂ ਦੇ ਨਾਲ ਪੱਕਾ ਫਰੀਦਕੋਟ ਜੁੜ ਗਿਆ, ਉਹਨਾਂ ਦੇ ਨਾਂ ਨਾਲ ਲੱਗੂਗਾ ਕਰਮਜੀਤ ਸਿੰਘ ਅਨਮੋਲ ਐਮਪੀ ਫਰੀਦਕੋਟ। ਤਾਂ ਜਦੋਂ ਫਰੀਦਕੋਟ ਉਹਨਾਂ ਦੇ ਨਾਂ ਨਾਲ ਜੁੜ ਗਿਆ ਤਾਂ ਫਿਰ ਪੱਕੇ ਫਰੀਦਕੋਟੀ ਹੈ। ਔਰ ਇਹ ਜਿਹੜੇ ਇਸ ਮਿੱਟੀ ਦੇ ਨਾਲ ਉਹਨਾਂ ਦਾ ਬਹੁਤ ਪੁਰਾਣਾ ਰਿਸ਼ਤਾ ਹੈ, ਬਾਬੇ ਫਰੀਦ ਦੀ ਬਾਣੀ ਤੋਂ ਲੈ ਕੇ ਪੰਜਾਬੀਅਤ ਦੇ ਨਾਲ ਉਹਨਾਂ ਦਾ ਰਿਸ਼ਤਾ। ਔਰ ਜਿਹੜੇ ਬਾਬਾ ਫਰੀਦ ਜੀ ਆ ਉਹ ਪੰਜਾਬੀ ਦੇ ਸਭ ਤੋਂ ਪੁਰਾਣੇ ਜਿਹੜੇ ਆ ਉਹ ਫਕੀਰ ਲਾ ਲਓ ਜਾਂ ਲੇਖਕ ਲਾ ਲਓ ਜਾਂ ਕੁਝ ਵੀ, ਉਹਨਾਂ ਨੂੰ ਕਿਸੇ ਵੀ ਲਫ਼ਜ਼ਾਂ 'ਚ ਹਰ ਇੱਕ ਬੰਦਾ ਆਪਦੇ ਆਪਦੇ ਢੰਗ ਨਾਲ ਲਿਖਦਾ। ਔਰ ਪੰਜਾਬੀ ਬੋਲੀ ਦੀ ਸੇਵਾ ਕਰਨ ਵਾਲੇ ਜੋ ਗੁਰੂ ਗ੍ਰੰਥ ਸਾਹਿਬ 'ਚ ਉਹਨਾਂ ਦੀ ਬਾਣੀ ਸਭ ਤੋਂ ਜਿਹੜਾ ਇਤਿਹਾਸ ਪੁਰਾਣਾ ਹੈ ਸਾਡੇ ਭਗਤਾਂ ਦਾ, ਉਹ ਬਾਬਾ ਫਰੀਦ ਜੀ ਦਾ।
ਸਾ ਸਾਰੇ ਐਮਐਲਏ ਦੇ ਨਾਲ ਗੱਲਬਾਤ ਕੀਤੀ ਹੈ ਤੇ ਸਾਰਿਆਂ ਨੇ ਇਹੀ ਕਿਹਾ ਕਿ ਸਾਡੇ ਹਲਕੇ ਦੇ ਵਿੱਚੋਂ ਵੱਧ ਲੀਡ ਹੋਊਗੀ। ਗੁਰਦਿੱਤ ਸਿੰਘ ਸੇਖੋਂ ਕੀ ਸੋਚਦੇ ਹੈ?
ਦੇਖੋ, ਮੈਂ ਕੋਸ਼ਿਸ਼ ਕਰਦਾ, ਮੈਂ ਖਿਡਾਰੀ ਰਿਹਾ, ਮੈਂ ਆਪਦੀ ਪ੍ਰੈਕਟਿਸ ਕਰਨ 'ਚ ਜਾਂ ਆਪਦੀ ਮਿਹਨਤ ਕਰਨ 'ਚ ਰੱਖਿਆ। ਹੁਣ ਵੀ ਅਸੀਂ ਸਾਰੇ ਜਿੰਨੇ ਸਾਡੇ ਸਾਥੀ ਆ ਘਰ ਘਰ ਜਾਂਦੇ ਆ ਲੋਕਾਂ ਨੂੰ, ਅਸੀਂ ਆਪਦਾ ਬੈਸਟ ਦੇਣ ਵਾਸਤੇ ਜ਼ੋਰ ਲਾਵਾਂਗੇ। ਔਰ ਸਾਡਾ ਮੁਕਾਬਲਾ ਅਸੀਂ ਕਿਸੇ ਨਾਲ ਆਂਢੀ ਗੁਆਂਢੀ ਨਾਲ ਨਹੀਂ ਕਰਨਾ, ਅਸੀਂ ਤਾਂ ਦੱਸਣਾ ਕਿ ਸਾਡੀ ਲੜਾਈ ਮੋਦੀ ਨਾਲ ਹੈ।
ਮੋਦੀ ਨਾਲ ਸਾਡੀ ਲੜਾਈ ਔਰ ਜਿੰਨੇ ਵੀ ਲੋਕਾਂ ਨੂੰ ਵੱਧ ਤੋਂ ਵੱਧ ਅਵੇਅਰ ਕਰਾਂਗੇ। ਔਰ ਮੈਨੂੰ ਵੀ ਲੱਗਦਾ ਕਿ ਮੇਰਾ ਹਲਕਾ ਜਿਹੜਾ ਹੈ ਇਲਾਕਿਆਂ ਦੇ ਦੂਜਿਆਂ ਇਲਾਕਿਆਂ ਨੂੰ ਇਹਦੇ 'ਚ ਜਿਹੜਾ ਅਸੀਂ ਚੰਗੀ ਵੋਟ ਪਾਉਣ ਦੇ ਵਿੱਚ ਕਾਮਯਾਬ ਹੋਵਾਂਗੇ।
ਲਾਸਟ ਸਵਾਲ ਹੈ, ਇੱਕ ਗੱਲ ਸਾਹਮਣੇ ਆ ਰਹੀ ਹੈ ਕਿਉਂਕਿ ਤੁਹਾਡੇ ਜਿਹੜੇ ਪੰਜ ਮੰਤਰੀ ਹੈ ਉਹ ਐਮਪੀ ਬਣਨ ਜਾ ਰਹੇ ਹੈ, ਤੇ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਉਹ ਕੈਬਨਿਟ ਦਾ ਸ਼ਬਦ ਆਉਣ ਵਾਲੇ ਸਮੇਂ ਦੇ ਵਿੱਚ ਗੁਰਦਿੱਤ ਦੇ ਮੂਹਰੇ ਲੱਗ ਸਕਦਾ ਹੈ।
ਨਹੀਂ, ਦੇਖੋ, ਮੈਂ ਅੱਜ ਤੱਕ ਪਾਰਟੀ ਤੋਂ, ਮੇਰਾ ਜਦੋਂ ਦੀ ਪਾਰਟੀ ਜੁਆਇਨ ਕੀਤੀ ਹੈ ਤਾਂ ਉਦੋਂ ਤੋਂ ਲੈ ਕੇ ਅੱਜ ਤੱਕ ਕਦੇ ਪਾਰਟੀ ਤੋਂ ਕੁਝ ਨਹੀਂ ਮੰਗਿਆ। ਇੱਥੋਂ ਤੱਕ ਕਿ ਮੈਂ ਟਿਕਟ ਵੀ ਨਹੀਂ ਮੰਗੀ ਸੀ। ਟਿਕਟ ਦਿੰਦਿਆਂ ਵੀ ਮੈਂ ਉਹਨਾਂ ਨੂੰ, ਕੇਜਰੀਵਾਲ ਸਾਹਿਬ ਨੂੰ ਬੇਨਤੀ ਕੀਤੀ ਸੀ ਵੀ ਮੇਰੀ ਕੋਈ ਇੱਛਾ ਟਿਕਟ ਲੜਨ ਦੀ ਨਹੀਂ, ਮੈਂ ਤਾਂ ਸਿਰਫ ਇੱਕ ਵਲੰਟੀਅਰ ਹਾਂ। ਤਾਂ ਹੁਣ ਵੀ ਮੇਰੀ ਅੱਜ ਤੱਕ ਅੱਜ ਨਾ ਕੋਈ ਜਿਹੜੀ ਮੰਤਰੀ ਬਣਨ ਦੀ ਇੱਛਾ। ਪਾਰਟੀ ਜਿਹੜੀ ਹੈ ਜੇ ਸੋਚਦੀ ਹੈ, ਕਿਉਂਕਿ ਪਿਛਲੇ ਲੰਮੇ ਸਮੇਂ ਦੇ ਵਿੱਚ ਬਹੁਤ ਕੰਮ ਕੀਤਾ ਮਹਾਰਾਜ ਦੀ ਕਿਰਪਾ ਦੇ ਨਾਲ ਪਾਰਟੀ ਨੂੰ ਖੜੀ ਰੱਖਣ ਵਾਸਤੇ। ਉਹ ਦੌਰ ਵੀ ਆਇਆ ਜਦੋਂ ਸਾਡੀ ਪਾਰਟੀ ਦੇ ਉੱਤੇ ਜਿਹੜਾ ਹੈਗਾ ਕਾਲੇ ਬੱਦਲ ਵੀ ਛਾਏ ਸੀ ਪੰਜਾਬ 'ਚ, ਪਾਰਟੀ ਨੂੰ ਖਤਮ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ। ਤਾਂ ਅੱਜ ਵੀ ਜਿਹੜਾ ਹੈਗਾ ਪਾਰਟੀ ਲਈ ਖੜੇ ਹਾਂ। ਪਾਰਟੀ ਜਿੰਨਾ ਮਾਣ ਦੇਊਗੀ, ਜੇ ਕਿਤੇ ਹੋਰ ਡਿਊਟੀ ਲਾਊਗੀ ਅਹੁਦੇ ਦੇ ਤੌਰ ਤੇ ਤਾਂ ਉਹ ਨਿਭਾਵਾਂਗੇ, ਪਰ ਇਹ ਹਲੇ ਜਿਹੜਾ ਉਹਨਾਂ ਨੇ ਤੈਅ ਕਰਨਾ। ਅਸੀਂ ਆਪਦੇ ਵੱਲੋਂ ਕੋਸ਼ਿਸ਼ ਕਰਾਂਗੇ ਕਿ ਅਸੀਂ ਆਪਦੇ ਵੱਲੋਂ ਬੈਸਟ ਕਰ ਸਕੀਏ।
Thank you very much. ਤਾਂ ਗੱਲਬਾਤ ਕੀਤੀ ਹੈ Karamjit Anmol ਦੇ ਨਾਲ, ਕਿਉਂਕਿ ਅੱਜ ਨਾਮਜ਼ਦਗੀ ਪੱਤਰ ਉਹਨਾਂ ਵੱਲੋਂ ਦਾਖਲ ਕੀਤੇ ਗਏ ਹੈ। ਬੀਨੂ ਢਿੱਲੋਂ ਦੇ ਨਾਲ ਗੱਲਬਾਤ ਕੀਤੀ ਹੈ। Karamjit Anmol ਨੇ ਸਿੱਧੇ ਤੌਰ ਤੇ ਕਹਿਤਾ ਹੈ ਕਿ ਅੱਜ ਤੋਂ ਉਹ ਪੱਕੇ ਫਰੀਦਕੋਟ ਬਣ ਗਏ ਨੇ। ਬੀਨੂ ਢਿੱਲੋਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਤਮਾਮ ਐਮਐਲਏ ਜਿਹੜੇ ਹੈਗੇ ਆ ਨੌ ਵਿਧਾਨ ਸਭਾ ਹਲਕਿਆਂ ਦੇ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ। ਤਾਂ ਸਾਰਿਆਂ ਨੇ ਜਿਹੜਾ ਇਹ ਭਰੋਸਾ ਜਤਾਇਆ ਕਿ ਵੱਧ ਤੋਂ ਵੱਧ ਲੀਡ ਉਹਨਾਂ ਦੇ ਹਲਕੇ ਦੀ ਹੋਵੇਗੀ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਮੁੱਖ ਮੰਤਰੀ ਪੰਜਾਬ Bhagwant Mann ਤੇ ਕੇਜਰੀਵਾਲ ਵੀ ਹੋ ਸਕਦਾ ਆਪਣੀ ਇੱਥੇ ਰੈਲੀ ਰੱਖਣ, ਤਾਂ ਉਸ ਦਾ ਵੀ ਬੈਨੀਫਿਟ ਇਹਨਾਂ ਨੂੰ ਹੋਰ ਮਿਲੇਗਾ। ਦੇਖਦੇ ਹਾਂ ਹੁਣ ਫਰੀਦਕੋਟ ਲੋਕ ਸਭਾ ਹਲਕੇ ਦੇ, ਕਿਉਂਕਿ ਤਿੰਨ ਜ਼ਿਲ੍ਹਿਆਂ ਦੇ ਨੌ ਸੌ ਜਿਹੜੇ ਵਿਧਾਨ ਸਭਾ ਹਲਕੇ ਪੈਂਦੇ ਆ, ਉਹਨਾਂ ਦਾ ਫਤਵਾ ਕਿਸ ਉਮੀਦਵਾਰ ਨੂੰ ਜਾਂਦਾ, ਕਿਹੜਾ ਉਮੀਦਵਾਰ ਜਿਹੜਾ ਜਿੱਤ ਕੇ ਲੋਕ ਸਭਾ ਦੇ ਵਿੱਚ ਜਾਂਦਾ, ਇਹ ਦੇਖਣ ਵਾਲੀ ਗੱਲ ਹੋਏਗੀ। Gurjeet Singh Ramana, D five channel Punjabi, Faridkot.
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।